ਵੀਰੋ, ਬੇਲਰਾਂ ਦੀ ਦੁਨੀਆ ਦੇ ਵਿੱਚ ਬਿਲਕੁਲ ਵੱਖਰੀ ਚੀਜ਼ ਤੁਹਾਨੂੰ ਦਿਖਾਉਣ ਜਾ ਰਿਹਾ। ਭਾਰਤ ਦੇ ਵਿੱਚ ਪਹਿਲੀ ਵਾਰ ਹੈ ਇਨਲਾਈਨ Baler, ਜਿਹੜਾ Tractor ਦੇ ਪਿੱਛੇ ਚੱਲੂ। ਆਮ Baler ਕੀ ਹੁੰਦੇ ਨੇ, ਸਾਈਡ ਤੇ Baler ਹੁੰਦਾ, ਉਹ ਲਿਜਾਣ ਕਰਨ 'ਚ ਵੀ ਬਹੁਤ ਦਿੱਕਤ ਆਉਂਦੀ ਹੈ। ਇਨਲਾਈਨ Baler ਬਣਾਤਾ Sonalika ਕੰਪਨੀ ਦੇ, ਏਸ਼ੀਆ ਦੇ number one world class manufacturing plant ਦੇ ਵਿੱਚ ਖੜੇ ਆ ਤੇ ਸਾਡੇ ਨਾਲ ਨੇ ਕੰਪਨੀ ਦੇ ਜਨਰਲ ਮੈਨੇਜਰ ਸਰਬਪ੍ਰੀਤ ਸਿੰਘ ਜੀ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਸਰ ਤੁਹਾਡਾ ਸਾਡੇ ਚੈਨਲ ਤੇ।
ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜੀ ਸਰ,
ਸਰ, ਜਿਵੇਂ Sonalika ਕੰਪਨੀ ਜਾਂਦੀ ਹੈ ਜੀ, ਜਾਣੀ ਜਾਂਦੀ ਹੈ ਜੀ ਕੁਆਲਿਟੀ ਦੇ ਨਾਮ ਨੂੰ, ਕੁਝ ਵੱਖਰਾ ਤਾਂ ਕਰ ਹੀ ਦਿੱਤਾ ਜੀ ਆਪਾਂ ਨੇ, ਤੇ ਹੋਰ ਕੀ ਕੀ ਚੀਜ਼ਾਂ ਇਹਦੇ ਵਿੱਚ ਵੱਖਰੀਆਂ ਨੇ, ਉਹਦੇ ਬਾਰੇ ਜਾਣਕਾਰੀ ਦਿਓ ਫਾਰ।
ਜੀ ਜੀ ਜੀ। ਸਭ ਤੋਂ ਵੱਡੀ ਖੂਬੀ ਤਾਂ ਇਸ Baler ਦੀ ਇਹ ਆ ਵੀ ਇਹ ਤੰਗ ਰਾਹਾਂ ਦੇ ਵਿੱਚੋਂ ਵੀ ਲੰਘ ਜਾਂਦਾ। ਦੂਜੇ ਨੰਬਰ ਤੇ ਇਹਦੀ ਬਣਾਈ ਹੋਈ ਜਿਹੜੀ ਗੱਠ ਹੈ, ਉਹ ਤਕਰੀਬਨ ਦੋ ਕਿਲੋ ਭਾਰੀ ਬਣਦੀ ਹੈ।
ਜੀ।
ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਰੱਖ ਰਖਾਓ ਦੀ, ਤਾਂ ਇਸ ਇਨਲਾਈਨ Baler ਦੀ, Sonalika In-line Baler ਦਾ ਜਿਹੜਾ ਰੱਖ ਰਖਾਓ ਆ, ਉਹ ਬਿਲਕੁਲ ਨਾ ਮਾਤਰ ਆ। ਕਿਸਾਨ ਭਰਾ ਇਸੇ ਲਈ ਇਨਲਾਈਨ ਡਿਜ਼ਾਈਨ ਨੂੰ ਪਸੰਦ ਕਰਦੇ ਨੇ ਕਿਉਂਕਿ ਇਹਨਾਂ ਦੀ ਮੇਨਟੇਨੈਂਸ ਬੜੀ ਘੱਟ ਹੁੰਦੀ ਆ, ਰਿਪੇਅਰ ਬਿਲਕੁਲ ਨਹੀਂ।
ਰਿਪੇਅਰ ਨਹੀਂ।
ਹੁਣ ਇਹ ਦੂਸਰੇ ਨਾਲੋਂ ਕਿੱਦਾਂ ਅਲੱਗ ਆ, ਉਹਦੇ 'ਚ ਕੀ ਕੀ ਖਾਸ ਗੱਲਾਂ ਨੇ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਗੱਲ ਕਰਦੇ ਹਾਂ ਟੋ ਬਾਰ ਤੋਂ। ਕਿਸੇ ਵੀ ਕੰਪਨੀ ਦਾ Tractor ਹੋਵੇ, ਇਸ ਟੋ ਬਾਰ ਨਾਲ ਉਹ ਆਰਾਮ ਨਾਲ ਅਟੈਚ ਹੋ ਜਾਂਦਾ। ਅੱਸੀ ਡਿਗਰੀ ਖੱਬੇ ਤੇ ਅੱਸੀ ਡਿਗਰੀ ਸੱਜੇ ਮੁੜ ਕੇ ਇਹ Baler ਆਰਾਮ ਨਾਲ ਬੇਲ ਬਣਾਉਂਦਾ ਜੀ। ਦੂਸਰੇ ਜਿਹੜੇ Baler ਹੁੰਦੇ ਨੇ, ਉਹ ਇੱਕ ਸਾਈਡ ਨੂੰ ਹੀ ਮੁੜ ਸਕਦੇ ਨੇ, ਦੂਸਰੀ ਸਾਈਡ ਨੂੰ ਉਹ ਨਹੀਂ ਮੁੜ ਸਕਦੇ। ਸਭ ਤੋਂ ਵੱਡੀ ਗੱਲ ਕਰਦੇ ਹਾਂ ਇਹਦੀ ਰੀਲ ਦੀ ਸਰ। ਜਿਹੜਾ ਇਹਦਾ ਰੀਲ ਦਾ ਡਿਜ਼ਾਈਨ ਆ ਤੇ ਰੀਲ ਦੀ ਲੈਂਥ ਆ, ਉਹ ਛੇ ਫੁੱਟ ਚਾਰ ਇੰਚ ਆ, ਜਿਹਦੇ ਕਰਕੇ ਕਿਸੇ ਵੀ ਤਰ੍ਹਾਂ ਦੀ ਵੱਡੀ ਤੋਂ ਵੱਡੀ ਹੇਰ ਏਕ ਦੀ ਬਣੀ ਹੋਈ ਜਿਹੜੀ ਵਿੰਡ ਰੋਪ ਆ, ਇਹ ਉਹਨੂੰ ਕੰਜ਼ਿਊਮ ਕਰ ਲੈਂਦਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਦੇ ਅਪਲਿਫਟ ਔਗਰਾਂ ਦੀ। ਜਿਹੜੇ ਅਪਲਿਫਟ ਔਗਰ ਨੇ ਇਹਦੇ, ਇਹ ਬਹੁਤ ਬਹੁਤ ਹੀ ਵਡਮੁੱਲਾ ਰੋਲ ਅਦਾ ਕਰਦੇ ਨੇ। ਇਹ ਪਰਾਲੀ ਨੂੰ ਹਲਕੀ ਕਰਦੇ ਤੇ ਰਿਵਰਸ ਕਰਕੇ ਅੱਗੇ ਫੀਡਰ ਕੋਲ ਲੈ ਜਾਂਦੇ ਨੇ। ਜਿਹੜਾ ਅੱਗੇ ਪਲੰਜਰ ਲੱਗਿਆ ਹੋਇਆ ਜੀ, ਇਹਦੇ ਵਿੱਚ ਸਾਰਾ ਦਾ ਸਾਰਾ ਮਾਲ ਸਟਿਫਰ ਫਿੰਗਰ ਦੇ ਦੁਆਰਾ ਚਲਿਆ ਜਾਂਦਾ। ਉਸ ਤੋਂ ਬਾਅਦ ਜਿਹੜੀ ਗੱਲ ਕਰਦੇ ਹਾਂ ਪਲੰਜਰ ਦੀ, ਇੱਕ ਮਿੰਟ ਦੇ ਵਿੱਚ ਸੌ ਵਾਰੀ ਸਟ੍ਰੋਕ ਮਾਰਦਾ ਜੀ ਇਹ, ਜਿਹਦੇ ਕਰਕੇ ਇਹਦੀ ਗੱਠ ਕਿਸੇ ਵੀ Baler ਦੇ ਨਾਲੋਂ ਤਕਰੀਬਨ ਦੋ ਕਿਲੋ ਭਾਰੀ ਬਣਦੀ ਆ। ਗੱਲ ਕਰੀਏ ਧਾਗਾ ਰੱਖਣ ਦੀ, ਇਹਦੇ ਵਿੱਚ ਹਾਲੇ ਤੱਕ ਦਾ ਸਭ ਤੋਂ ਜ਼ਿਆਦਾ ਸਟੋਰੇਜ ਧਾਗਾ ਹੋ ਜਾਂਦਾ ਜੀ। ਤੀਹ ਕਿਲੋ ਧਾਗਾ ਇੱਧਰ ਤੇ ਤੀਹ ਕਿਲੋ ਧਾਗਾ ਹਰ ਵਕਤ ਉੱਧਰ ਆਪਾਂ ਸਟੋਰ ਕਰ ਸਕਦੇ ਹਾਂ, ਜਿਹਦੇ ਕਰਕੇ ਜ਼ਿਆਦਾ ਤੋਂ ਜ਼ਿਆਦਾ ਅਸੀਂ ਪਰਾਲੀ ਦੀਆਂ ਗੰਢਾਂ ਬਣਾ ਸਕਦੇ ਹਾਂ। ਉਸ ਤੋਂ ਬਾਅਦ ਜੀ ਆਪਾਂ ਗੱਲ ਕਰਦੇ ਹਾਂ ਜੀ ਇਹਦੀ ਹਾਈਡ੍ਰੋਲਿਕ ਸਿਲੰਡਰ ਦੀ। ਹਾਲੇ ਤੱਕ ਦਾ ਸਭ ਤੋਂ ਬੈਸਟ ਜਿਹੜਾ ਸਿਲੰਡਰ ਹੈ, ਉਹ ਲੋਬਰਿਨ ਕੰਪਨੀ ਦਾ ਆਪਾਂ ਲਗਾਇਆ ਹੋਇਆ, ਜਿਹਦੇ ਕਰਕੇ ਇਹਦੀ ਜਿਹੜੀ ਪਕੜ ਆ, ਜਿਹੜਾ ਇਹਦਾ ਗ੍ਰਿਪ ਆ, ਉਹ ਬਹੁਤ ਹੀ ਜ਼ਿਆਦਾ ਹੈਵੀ ਆ ਤੇ ਗੱਠ ਜਿਹੜੀ ਪਰਾਲੀ ਦੀ ਗੱਠ ਆ, ਉਹ ਤਕਰੀਬਨ ਦੋ ਕਿਲੋ ਭਾਰੀ ਬਣਦੀ ਆ। ਫਿਰ ਆਪਾਂ ਗੱਲ ਕਰਦੇ ਹਾਂ ਜੀ ਇਹਦੀ ਗਰਾਊਂਡ ਕਲੀਅਰੈਂਸ ਦੀ। ਜਿਹੜੀ ਇਹਦੀ ਨੀਡਲ ਤੋਂ ਲੈ ਕੇ ਨੀਚੇ ਤੱਕ ਦੀ ਜਿਹੜੀ ਗਰਾਊਂਡ ਕਲੀਅਰੈਂਸ ਆ, ਇਹ ਤਕਰੀਬਨ ਤਕਰੀਬਨ ਛੱਬੀ ਇੰਚ ਦੀ ਹੈ ਜੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਹੈ। ਦੂਸਰੇ ਜਿੰਨੇ ਵੀ Baler ਨੇ, ਸਭ ਦੀ ਨੌਂ ਜਾਂ ਦਸ ਇੰਚ ਗਰਾਊਂਡ ਕਲੀਅਰੈਂਸ ਹੁੰਦੀ ਹੈ, ਜਿਹਦੇ ਕਰਕੇ ਜਦੋਂ ਬੱਟਾਂ ਦੇ ਉੱਤੇ ਜੀ ਲੰਘਦੇ ਨੇ ਤਾਂ ਇਹ ਬੱਟਾਂ ਦੇ ਨਾਲ ਟਕਰਾ ਜਾਂਦੀ ਹੈ ਦੂਸਰੀ ਕੰਪਨੀ ਦੀ, ਜਿਹਦੇ ਨਾਲ ਨੀਡਲ ਟੁੱਟ ਜਾਂਦੀ ਆ ਤੇ ਉਹਦਾ ਨੁਕਸਾਨ ਹੋ ਜਾਂਦਾ। ਇਸ Baler ਦੇ ਵਿੱਚ ਬੱਟ ਦਾ ਟਕਰਾਣਾ ਬਿਲਕੁਲ ਨਾ ਮਾਤਰਾ, ਕਿਉਂਕਿ ਇਹਦੀ ਗਰਾਊਂਡ ਕਲੀਅਰੈਂਸ ਬਹੁਤ ਜ਼ਿਆਦਾ।
ਜੀ।
ਫਿਰ ਆਪਾਂ ਗੱਲ ਕਰਦੇ ਹਾਂ ਇਹਦੇ ਨੋਟਰ ਦੀ ਵੀਰ ਜੀ। ਹਾਲੇ ਤੱਕਰ ਦਾ ਵਰਲਡ ਕਲਾਸ ਨੋਟਰ ਆਪਾਂ ਇਹਦੇ ਵਿੱਚ ਲਗਾਇਆ ਹੋਇਆ ਜੀ। ਜੇ ਆਪਾਂ ਨੋਟਰ ਦੀ ਗੱਲ ਕਰਦੇ, ਰਾਸਪੇ ਕੰਪਨੀ ਦਾ ਹਾਲੇ ਤੱਕਰ ਦਾ ਐਚ ਡੀ ਨੋਟਰ ਆ, ਜਿਹਦੀ ਜਿਹੜੀ ਗੱਠ ਹੈ ਉਹ ਇੰਨੀ ਵਧੀਆ ਬਣਦੀ ਆ ਕਿ ਕਿਸਾਨ ਖੁਸ਼ ਹੋ ਜਾਂਦਾ ਜੀ।
ਜੀ।
ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਪਰਾਲੀ ਦੇ ਵਿੱਚ ਕਿਆ ਗਰਦਾ ਬਹੁਤ ਹੁੰਦਾ, ਉਹ ਮੋਇਸਚਰ ਨਾਲ ਮਿਲ ਕੇ ਰੇਗ ਮਾਰਗ ਦਾ ਕੰਮ ਕਰਦਾ ਤੇ ਨੋਟਰ ਦੀ ਘਸਾਈ ਕਰ ਦਿੰਦਾ।
ਹੂੰ
ਉਹਦੇ ਤੋਂ ਬਚਣ ਦੇ ਲਈ ਅਸੀਂ ਇਹਦੇ ਉੱਤੇ ਪੱਖਾ ਲਗਾਇਆ ਹੋਇਆ ਜੀ, ਜਿਹੜਾ ਟੂ ਇਨ ਵਨ ਫੈਨ ਆ।
ਜੀ।
ਇਸ ਫੈਨ ਦੀ ਖਾਸੀਅਤ ਕੀ ਆ ਵੀ ਇਹ ਪੰਜ ਮਿੰਟ ਸਿੱਧਾ ਚੱਲਦਾ ਜੀ, ਤਕਰੀਬਨ ਦਸ ਸੈਕਿੰਡ ਪੁੱਠਾ ਚੱਲਦਾ, ਜਿਹਦੇ ਕਰਕੇ ਨੋਟਰ ਦੀ ਵੀ ਸਫਾਈ ਕਰਦਾ ਤੇ ਆਪਣੇ ਆਪ ਦੀ ਵੀ ਸਫਾਈ ਕਰਦਾ, ਉਸ ਤੋਂ ਬਾਅਦ ਰੀਲ ਦੀ ਗੱਲ ਕਰੀਏ ਜੀ, ਜਿਹੜੀ ਆ ਰੀਲ ਹੈ ਇਹ ਹਾਈਡ੍ਰੋਲਿਕਲ ਵੀ ਕੰਟਰੋਲ ਹੋ ਜਾਂਦੀ ਆ ਤੇ ਮੈਨੂਅਲ ਵੀ ਕੰਟਰੋਲ ਹੋ ਜਾਂਦੀ ਆ।
ਦੋਨੋਂ ਪਾਸੇ। ਜੀ।
ਜਿੱਦਾਂ ਕਿਸਾਨ ਚਾਵੇ ਹਰ ਤਰੀਕੇ ਦੇ ਨਾਲ ਇਹ ਕੰਟਰੋਲ ਹੋ ਜਾਂਦੀ ਆ।
ਤੇ ਸਬਸਿਡੀ ਕਿੰਨੀ ਹੈ ਜੀ?
ਸਬਸਿਡੀ ਇਹ ਪੰਜਾਹ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਤੱਕ ਇਹਦੇ ਤੇ ਸਬਸਿਡੀ ਅਵੇਲੇਬਲ ਆ। ਜੇ ਆਪਾਂ ਗੱਲ ਕਰੀਏ ਪੈਸੇ ਦੇ ਵਿੱਚ ਤਾਂ ਛੇ ਲੱਖ ਸੱਠ ਹਜ਼ਾਰ ਤੋਂ ਲੈ ਕੇ ਦਸ ਲੱਖ ਛਪੰਜਾ ਹਜ਼ਾਰ ਤੱਕ ਇਹਦੇ ਤੇ ਸਬਸਿਡੀ ਉਪਲਬਧ ਹੈ ਜੀ।
ਜੀ।
ਇਹ Baler ਦੀ ਸਬਸਿਡੀ ਹੈ ਜੀ। ਜੇ ਆਪਾਂ ਗੱਲ ਕਰੀਏ ਰੇਕ ਦੀ ਤਾਂ ਤਕਰੀਬਨ ਤਕਰੀਬਨ ਇਹਦੇ ਉੱਤੇ ਤੱਕ ਦੋ ਲੱਖ ਚੌਂਹਠ ਹਜ਼ਾਰ ਤੱਕ ਸਬਸਿਡੀ ਉਪਲਬਧ ਹੈ ਜੀ।
ਵੀ ਮਤਲਬ ਕੰਪਲੀਟ Sonalika ਵੱਲੋਂ ਸਾਰਾ ਸੋਲੂਸ਼ਨ ਮਿਲੂਗਾ ਪਰਾਲੀ ਦਾ।
ਬਿਲਕੁਲ ਜੀ, ਬਿਲਕੁਲ।
ਜੀ।
ਸਾਡਾ ਇਹ ਜਿਹੜਾ ਜਿੱਦਾਂ ਅਸੀਂ ਇੱਕ ਸੌ ਪੈਂਹਠ ਦੇਸ਼ਾਂ ਦੇ ਵਿੱਚ ਜੀ Tractor ਭੇਜ ਰਹੇ ਹਾਂ, ਇਦਾਂ ਸਾਡੀ ਇਹ ਸੋਚ ਆ ਵੀ ਅਸੀਂ ਡੋਮੈਸਟਿਕ Baler ਬਣਾ ਕੇ ਤਕਰੀਬਨ ਜਿੰਨੇ ਵੀ ਦੇਸ਼ਾਂ ਦੇ ਵਿੱਚ ਬੇਲ Baler ਚੱਲਦੇ ਨੇ, ਅਸੀਂ ਉੱਥੇ ਸਪਲਾਈ ਕਰੀਏ।
Tractor. ਹੂੰ ਵੀਰੋ, Baler ਤੁਸੀਂ ਸਾਰੇ ਦੇਖ ਹੀ ਚੁੱਕੇ ਹੋ ਤੇ ਤੁਹਾਨੂੰ ਕੰਪਨੀ ਦੇ ਬਿਜ਼ਨਸ ਹੈਡ ਨਾਲ ਮਿਲਾਉਂਦੇ ਹਾਂ, ਕ੍ਰਾਂਤੀ ਦੀਪਕ ਸ਼ਰਮਾ ਜੀ ਨਾਲ। ਸਭ ਤੋਂ ਪਹਿਲਾਂ ਸਰ ਨਮਸਕਾਰ ਜੀ।
ਹਾਂ, ਨਮਸਕਾਰ ਜੀ।
ਸਰ, ਜਿਵੇਂ ਇੰਡਸਟਰੀ ਦੇ ਵਿੱਚ ਆਪਾਂ ਸਭ ਤੋਂ ਪਹਿਲੀ ਵਾਰੀ ਲੈ ਕੇ ਆਏ ਹਾਂ ਜੀ ਭਾਰਤ ਦੇ ਵਿੱਚ ਇਨਲਾਈਨ Baler ਦੀ ਸ਼ੁਰੂਆਤ ਕਰਤੀ ਆਪਾਂ, ਪਹਿਲ ਕਰਤੀ, ਤੇ ਜਿਵੇਂ Sonalika Tractor ਇੱਕ ਸੌ ਪੈਂਹਠ ਦੇਸ਼ਾਂ ਦੇ ਵਿੱਚ ਐਕਸਪੋਰਟ ਹੋ ਰਿਹਾ, ਤਾਂ ਇਹਨੇ ਵੀ ਕਈ ਦੇਸ਼ਾਂ ਦੇ ਵਿੱਚ ਜਾਣਾ, ਤੇ ਕਿਵੇਂ ਆਪਾਂ ਇਹਨੂੰ ਲੈ ਕੇ ਆਏ ਹਾਂ, ਕੁਆਲਿਟੀ ਦੇ ਨਾਮ ਨੂੰ ਜਾਣੇ ਜਾਂਦੇ ਆ, ਤੇ ਕੀ ਅਪਰੋਚ ਰਹੂਗੀ ਆਪਣੀ ਅੱਗੇ?
ਹੂੰ ਹੂੰ ਇਸ ਤਰ੍ਹਾਂ ਨਾਲ ਜਿਸ ਤਰ੍ਹਾਂ ਰੋਟਾਵੇਟਰ ਦੇ ਵਿੱਚ ਅਸੀਂ ਜਿਹੜਾ ਹੈਗਾ ਆਪਣਾ ਇੰਡੀਆ ਦੇ ਵਿੱਚ ਸੈਕਿੰਡ ਪੋਜੀਸ਼ਨ 'ਤੇ ਹੈਗੇ। ਇੰਡੀਆ ਦੇ ਵਿੱਚ ਰੋਟਾਵੇਟਰ ਦੇ ਵਿੱਚ ਸਾਡਾ ਨੀਅਰ ਅਬਾਊਟ ਪੰਜਾਹ ਕੁ ਹਜ਼ਾਰ ਰੋਟਾਵੇਟਰ ਸਾਲ ਦਾ ਅਸੀਂ ਸੇਲ ਕਰ ਰਹੇ ਹੈਗੇ ਅਤੇ ਦੋ ਮਿੰਟ 'ਚ ਇੱਕ ਰੋਟਾਵੇਟਰ ਬਣਦਾ ਹੈ ਸਾਡਾ।
ਜੀ।
ਰੋਟਾਵੇਟਰ ਤੋਂ ਬਾਅਦ ਹੁਣ ਅਸੀਂ ਆਪਣੀ ਜਿਹੜੀ ਐਡਵਾਂਸ ਇੰਪਲੀਮੈਂਟ ਦੀ ਪੂਰੀ ਲਾਈਨ ਲੈ ਕੇ ਆਏ ਹਾਂ, ਉਹਦੇ ਵਿੱਚ ਆਪਣਾ ਸੁਪਰ ਸੀਡਰ ਹੋ ਗਿਆ, ਸਟੋਰ ਰੀਪਰ ਹੋ ਗਿਆ, ਲੇਜ਼ਰ ਲੈਵਲਰ ਹੋ ਗਿਆ ਔਰ Baler ਹੋ ਗਿਆ ਐਪਲੀਕੇਸ਼ਨ।
ਹੂੰ
ਔਰ Baler ਦੇ ਵਿੱਚ ਸਾਡੀ ਫਸਟ ਕੰਪਨੀ ਹੈ ਜਿਹਨੇ ਇੰਡੀਜਨਾਈਜ਼ Baler ਬਣਾਇਆ ਹੈਗਾ ਸਾਰਾ।
ਜੀ।
ਔਰ ਅਸੀਂ ਛੋਟੇ Baler ਤੋਂ ਲੈ ਕੇ ਪੂਰੇ ਵੱਡੇ Baler ਤੱਕ, ਇੱਕ ਸੌ ਦਸ ਐਚ ਪੀ ਤੱਕ ਦੇ Baler ਦੀ ਪ੍ਰੋਵੀਜ਼ਨ ਦੇਵਾਂਗੇ ਕਸਟਮਰ ਵਾਸਤੇ, ਡੀਲਰ ਵਾਸਤੇ ਆਪਣਾ। ਅਤੇ ਸਾਰੀ ਡਿਵੈਲਪਮੈਂਟਸ ਚੱਲਦੀਆਂ ਚੱਲਦੀਆਂ ਪਈਆਂ ਹੈਗੀਆਂ। ਇਹ ਵਾਲਾ ਸਾਡਾ ਜਿਹੜਾ ਸਕੇਅਰ Baler ਇਸ ਵਾਰ ਲਾਂਚ ਕੀਤਾ ਹੈਗਾ ਆਪਾਂ, ਇਹ ਇੰਡੀਜਨਾਈਜ਼ Baler ਹੈ। ਹੰਡਰਡ ਪਰਸੈਂਟ ਕੰਪੋਨੈਂਟ ਸਾਡੇ ਇਨ ਹਾਊਸ ਮੈਨੂਫੈਕਚਰਡ ਹੈਗੇ ਕੰਪੋਨੈਂਟਸ ਔਰ ਇੰਡੀਆ ਤੋਂ ਹੀ ਸਾਰੇ ਬੋਟ ਆਊਟ ਕੰਪੋਨੈਂਟ ਸੋਰਸ ਹੈਗੇ।
ਜੀ। ਜੀ। ਤੇ ਸਰ, ਜਿਵੇਂ ਸੀ ਆਰ ਐਮ ਦੇ ਨਾਲ ਸਵੈਮ ਸਕੀਮ ਵੀ ਆ ਚੁੱਕੀ ਆ, ਤੇ ਇਹਨਾਂ ਸਬਸਿਡੀਜ਼ ਦੇ ਲਈ ਕਿਹੜੇ ਕਿਹੜੇ ਆਪਣੇ ਇੰਪਲੀਮੈਂਟ ਅਵੇਲੇਬਲ ਨੇ?
ਅਗਲੇ ਸੀ ਆਰ ਐਮ ਵਾਸਤੇ ਔਰ ਸਬਸਿਡੀਜ਼ ਵਾਸਤੇ ਸਾਡੇ ਕੋਲ ਸਾਰੇ ਇੰਪਲੀਮੈਂਟਸ ਹੈਗੇ ਆ, ਜਿਸ ਤਰ੍ਹਾਂ ਆਪਣਾ ਸਟੋਰ ਰੀਪਰ ਹੋ ਗਿਆ, ਸੁਪਰ ਸੀਡਰ ਹੋ ਗਿਆ, ਮਲਚਰ ਹੋ ਗਿਆ, ਰਿਵਰਸੀਬਲ ਪਲਾਓ ਹੋ ਗਿਆ ਔਰ Baler ਹੋ ਗਿਆ। ਸੋ ਅਸੀਂ Tractor ਦੇ ਨਾਲ ਵੀ ਇਹ ਸਕੀਮ ਵਗੈਰਾ ਲਾਂਚ ਕੀਤੀ ਹੈ ਪੂਰੀ, ਜਿਹੜੀ ਨੀਅਰ ਅਬਾਊਟ ਅੱਸੀ ਪਰਸੈਂਟ ਸਬਸਿਡੀ ਹੈ ਗੌਰਮੈਂਟ ਦੀ ਔਰ ਵਿਦਆਊਟ Tractor ਵੀ ਸਾਡੇ ਕੋਲ ਸਾਰੇ ਇੰਪਲੀਮੈਂਟਸ ਅਸੀਂ ਅਵੇਲੇਬਲ ਹੈ, ਉਹਨਾਂ ਦੇ ਨਾਲ ਵੀ ਸਾਰੇ ਇੰਪਲੀਮੈਂਟਸ ਦੀ ਅਸੀਂ ਲਾਂਚ ਕੀਤੀ ਹੈ ਇਸ ਨੂੰ।
ਜੀ। ਤੇ ਜਿਵੇਂ ਕੁਆਲਿਟੀ ਦੇ ਨਾਮ ਨੂੰ ਜਾਣੀ ਜਾਂਦੀ ਹੈ ਜੀ Sonalika ਟਰੈਕਟਰਸ ਦੇ ਵਿੱਚ, ਆਲ ਵਰਲਡ ਜਾਣਦਾ ਵੀ Sonalika ਦਾ ਕੋਈ ਕੰਪੀਟੀਸ਼ਨ ਨਹੀਂ ਹੈਗਾ, ਤੇ ਇਸੇ ਤਰ੍ਹਾਂ ਆਪਣਾ ਇੰਪਲੀਮੈਂਟਸ ਦੇ ਜਿਵੇਂ ਹੁਣ ਨਵੀਆਂ ਨਵੀਆਂ ਚੀਜ਼ਾਂ ਕਰ ਰਹੇ ਨਵਾਂ, ਇਹਨਾਂ ਦੇ ਵਿੱਚ ਵੀ ਆਪਾਂ ਮੇਨਟੇਨ ਕਰਾਂਗੇ ਜੀ?
ਹਾਂ, ਦੇਖੋ, ਇਸ ਤਰ੍ਹਾਂ ਨਾ ਸਾਡਾ ਜਿਹੜਾ ਕੁਆਲਿਟੀ ਦਾ ਡਿਸਿਪਲਿਨ ਜਿਹੜਾ ਹੈਗਾ, ਉਹ ਸਾਡਾ ਜਿੱਦਾਂ Tractor ਦੇ ਵਿੱਚ ਡਿਸਿਪਲਿਨ ਹੈ, ਇਸੇ ਤਰ੍ਹਾਂ ਅਸੀਂ ਇੰਪਲੀਮੈਂਟਸ 'ਚ ਵੀ ਡਿਸਿਪਲਿਨ ਹੈ। ਪਹਿਲੇ ਸਾਡੀ ਚੀਜ਼, ਜਿਸ ਤਰ੍ਹਾਂ ਰਾ ਮਟੀਰੀਅਲ ਸਾਡੀ ਕੰਪਨੀ ਦੇ ਅੰਦਰ ਆਉਂਦਾ, ਉਹਦੀ ਪਹਿਲੇ ਇੰਸਪੈਕਸ਼ਨ ਹੁੰਦੀ ਹੈਗੀ ਹੈ, ਉਹਦਾ ਕੁਆਲਿਟੀ ਚੈੱਕ ਹੁੰਦਾ।
ਜੀ
ਉਸ ਤੋਂ ਬਾਅਦ ਫਿਰ ਉਹ ਫੈਬਰੀਕੇਸ਼ਨ 'ਚ ਜਾਂਦੀ ਹੈ। ਫੈਬਰੀਕੇਸ਼ਨ ਦਾ ਹੈਗਾ, ਪੇਂਟ ਕਰਨ ਤੋਂ ਪਹਿਲੇ ਫੈਬਰੀਕੇਸ਼ਨ ਦੀ ਚੈਕਿੰਗ ਹੁੰਦੀ ਸਾਰੀ। ਜਦੋਂ ਉਹ ਵੈਲਡਿੰਗ ਕੁਆਲਿਟੀ ਹੋ ਗਈ, ਫੈਬਰੀਕੇਸ਼ਨ ਓਕੇ ਹੁੰਦੀ ਹੈਗੀ, ਉਸ ਤੋਂ ਬਾਅਦ ਫਿਰ ਉਹ ਪੇਂਟ ਸ਼ਾਪ 'ਚ ਜਾਂਦਾ ਹੈਗਾ।
ਜੀ,
ਫਿਰ ਉਸ ਤੋਂ ਬਾਅਦ ਜਦੋਂ ਅਸੈਂਬਲੀ ਹੁੰਦੀ ਹੈ, ਉਹਦੇ ਉੱਤੇ ਇੰਸਪੈਕਟਰ ਚੈੱਕ ਕਰਦੇ ਹੈਗੇ, ਔਰ ਜਦੋਂ ਪ੍ਰੋਡਕਟ ਪੂਰਾ ਬਣ ਜਾਂਦਾ, ਉਹਨੂੰ ਫਿਰ ਅਸੀਂ ਆਪਣੇ ਮੋਟਰਸ ਔਰ Tractor ਦੇ ਨਾਲ ਲਗਾ ਕੇ ਉਹਨੂੰ ਅਸੀਂ ਰਨ ਕਰਕੇ ਦੇਖਦੇ ਹੈਗੇ, ਤਾਂ ਕਿ ਕੋਈ ਵੀ ਉਹਦੇ ਵਿੱਚ ਨੋਇਜ਼, ਖਰਾਬੀ, ਆਇਲ ਲੀਕੇਜ, ਇਹ ਸਾਰੀਆਂ ਚੀਜ਼ਾਂ ਇੱਥੇ ਹੀ ਪਲੱਗ ਕਰ ਲਈਏ, ਤਾਂ ਕਿ ਡੀਲਰ ਨੂੰ, ਡਿਸਟ੍ਰੀਬਿਊਟਰ ਨੂੰ ਜਾਂ ਕਸਟਮਰ ਦੇ ਐਂਡ ਦੇ ਉੱਤੇ ਕੋਈ ਪ੍ਰੋਬਲਮ ਨਾ ਹੋਏ।
ਹੰਡਰਡ ਪਰਸੈਂਟ ਐਕੂਰੇਟ।
ਹੰਡਰਡ ਪਰਸੈਂਟ ਇਹ ਤੋਂ ਐਕੂਰੇਟ, ਕਿਉਂਕਿ ਅਸੀਂ ਦੇਖੋ ਇੰਡੀਆ 'ਚ ਕੰਮ ਨਹੀਂ ਕਰਨਾ, ਅਸੀਂ ਸਾਰੀਆਂ ਐਕਸਪੋਰਟ, ਸਾਰੀਆਂ ਕੰਟਰੀਜ਼ 'ਚ, ਡੇਢ ਸੌ ਦੋ ਸੌ ਕੰਟਰੀ ਦੇ ਵਿੱਚ ਅਸੀਂ ਅੱਗੇ ਹੈ ਨਾ ਕੰਮ ਕਰਨਾ ਹੈਗਾ, ਅਤੇ ਕੁਆਲਿਟੀ ਚੈੱਕ ਪੁਆਇੰਟ ਜਿੰਨਾ ਚਿਰ ਸਾਡੇ ਕੋਲ ਸਟਰੋਂਗ ਨਹੀਂ ਹੋਣਗੇ, ਅਸੀਂ ਅੱਗੇ ਨਹੀਂ ਵੱਧ ਸਕਦੇ।
ਜੀ ਬਿਲਕੁਲ
ਇਸ ਕਰਕੇ ਉਹ ਸਾਰੇ ਪੁਆਇੰਟ ਪਲੱਗ ਕੀਤੇ ਹੁੰਦੇ ਆ ਸਰ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਆਪਣਾ ਪ੍ਰੀਸ਼ੀਅਸ ਟਾਈਮ ਦੇਣ ਲਈ।
ਹਾਂਜੀ, ਸ਼ੁਕਰੀਆ ਜੀ, thank you ਦਿੱਤੀ ਹੈਗੀ ਸਾਰੀ ਸਾਡੇ product the.
Thank you ਜੀ,
Thank you very much.
ਮਿਹਰਬਾਨੀ।
ਹਾਂਜੀ, thank you.